ਤਰਨ-ਤਾਰਨ ਜ਼ਿਮਨੀ ਚੋਣ ਆ ਰਹੀ ਹੈ, ਕਿਸ ਤਰ੍ਹਾਂ ਦੀ ਤਿਆਰੀ ਹੈ ਪਾਰਟੀ ਦੀ?
ਦੇਖੋ, ਆਮ ਆਦਮੀ ਪਾਰਟੀ ਆਪਣੇ ਕੰਮਾਂ ਦੇ ਆਧਾਰ ਤੇ ਵੋਟ ਮੰਗੇਗੀ। ਅਸੀਂ ਜਿਹੜੇ ਕੰਮ ਪੰਜਾਬ ਦੇ ਵਿੱਚ ਕਰ ਰਹੇ ਹਾਂ ਔਰ ਅਸੀਂ ਸੰਗਤ ਕੋਲੇ ਜਾ ਕੇ ਉਹ ਦੱਸਾਂਗੇ। ਅਸੀਂ ਜਾਵਾਂਗੇ ਜੀ, ਘਰ ਘਰ ਕੁੰਡਾ ਖੜਕਾਵਾਂਗੇ, ਡਿਊਟੀਆਂ ਸਾਡੀਆਂ ਲੱਗ ਰਹੀਆਂ ਨੇ ਤੇ ਮੈਂ ਉਮੀਦ ਕਰਦਾ ਸੱਚੇ ਪਾਤਸ਼ਾਹ ਤੋਂ ਡਰ ਕੇ ਕਿ ਓਵਰ ਕੌਨਫੀਡੈਂਟ ਨਹੀਂ, ਮੈਂ ਨੀਵਾਂ ਹੋ ਕੇ ਝੁੱਕ ਕੇ ਗੱਲ ਕਹਿਣਾ ਕਿ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਨਗੇ, ਆਮ ਆਦਮੀ ਪਾਰਟੀ ਵੱਡੇ ਫਰਕ ਨਾਲ ਤਰਨ-ਤਾਰਨ ਦੀ ਉਪਚੋਣ ਜਿਹੜੀ ਉਹ ਜਿੱਤੂਗੀ।
ਤੇ ਮਾਨ ਸਾਹਿਬ, ਅੱਜ ਕਾਹਦਾ ਉਦਘਾਟਨ ਕੀਤਾ ਤੇ?
ਤੇ ਉਹਨਾਂ ਦੇ ਵਾਰਡ ਦੇ ਵਿੱਚ ਅੱਜ ਉਦਘਾਟਨ ਕੀਤਾ ਜੀ ਕਿ ਜਿਹੜੀ ਰੋਡ ਹੈ ਜੀ ਇਹ, ਮੈਨੂੰ ਯਾਦ ਆ ਜਦੋਂ ਨਗਰ ਕੌਂਸਲ ਦੀ ਇਲੈਕਸ਼ਨ ਹੋ ਰਹੀ ਸੀ ਇੱਥੇ, ਤਾਂ ਇੱਥੋਂ ਦੀ ਸੰਗਤ ਸਾਰੀ ਇਕੱਠੀ ਹੋ ਕੇ ਉਹਨਾਂ ਨੇ ਇੱਕ ਫੰਕਸ਼ਨ ਵੀ ਰੱਖਿਆ ਸੀ।
ਜੀ ਜੀ
ਕਹਿੰਦੇ ਤੁਹਾਨੂੰ ਵੋਟਾਂ ਅਸੀਂ ਪਾਵਾਂਗੇ ਵੀ ਸਾਡਾ ਇਹ ਕੰਮ ਕਰ ਦਿਓਗੇ?
ਜੀ।
ਮੈਂ ਕਿਹਾ ਜੀ ਬਿਲਕੁਲ ਕਰਦਾ। ਕਹਿੰਦੇ ਸਾਡਾ ਨਰਕ ਹੈ ਜੀ ਇੱਥੇ, ਬਹੁਤ ਸੀਵਰੇਜ ਦਾ ਪਾਣੀ ਤੁਰਿਆ ਫਿਰਦਾ, ਨੀਵਾਂ ਤੇ ਬਹੁਤ ਜ਼ਿਆਦਾ ਸਾਨੂੰ ਪ੍ਰੋਬਲਮ ਹੁੰਦੀ।
ਹੂੰ
ਨਾਭਾ ਸ਼ਹਿਰ, ਭਾਦਸੋਂ ਸ਼ਹਿਰ ਔਰ ਪਿੰਡਾਂ ਦੇ ਵਿੱਚ ਸਾਡੇ ਕੋਲੇ ਨਾ ਨਾ ਕਰਦੇ ਸੌ ਕੰਮਾਂ ਦੇ ਉਦਘਾਟਨ ਜਿਹੜੇ ਕਰਨ ਵਾਲੇ ਪਏ ਆ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਪੰਜ ਕਰੋੜ ਰੁਪਏ ਦਿੱਤਾ ਸੀ, ਉਹਦੇ ਵਿੱਚ ਅਸੀਂ ਰੰਗਲਾ ਪੰਜਾਬ ਦੇ ਤਹਿਤ ਅਸੀਂ ਢਾਈ ਕਰੋੜ ਰੁਪਏ ਦੀਆਂ ਗ੍ਰਾਂਟਾਂ ਜਿਹੜੀਆਂ ਜੀ ਉਹ ਭੇਜੀਆਂ ਸੀਗੀਆਂ ਮਨਜ਼ੂਰ ਹੋਣ ਵਾਸਤੇ ਕਿ ਇਹ ਮੇਰੇ ਇਖਤਿਆਰੀ ਕੋਟੇ ਦੇ ਵਿੱਚੋਂ ਇੱਥੇ ਇੱਥੇ ਲਾਈਆਂ ਜਾਣ, ਤੇ ਉਹ ਢਾਈ ਕਰੋੜ ਰੁਪਇਆ ਵੀ ਪਾਸ ਹੋ ਕੇ ਆ ਗਿਆ, ਉਹ ਆਲਰੇਡੀ ਡਿਪਾਰਟਮੈਂਟ ਕੋਲੇ ਪਹੁੰਚ ਚੁੱਕਿਆ ਜੀ ਤੇ ਅਸੀਂ ਬਹੁਤ ਜਲਦੀ ਉਹ ਵੀ ਅਸੀਂ ਕੰਮ ਸ਼ੁਰੂ ਕਰਾਂਗੇ। ਕਿ ਗੁਰਦੇਵ ਸਿੰਘ ਦੇਵਮਾਨ ਐਮਐਲਏ ਨਾਭਾ ਅੱਜ ਵੀ ਕਿਰਾਏ ਦੇ ਮਕਾਨ ਤੇ ਰਹਿੰਦਾ ਔਰ ਆਪਣੀ ਤਨਖਾਹ ਵੀ ਗਰੀਬ ਬੱਚਿਆਂ ਦੀ ਐਜੂਕੇਸ਼ਨ ਤੇ ਲਾ ਰਿਹਾ ਜੀ। ਇਹ ਬਦਲਾਅ ਜੀ, ਠੀਕ ਹੈ, ਜਿਹੜਾ ਅੱਜ ਤੱਕ ਕਿਸੇ ਨੇ ਕੀਤਾ, ਦਸ ਰੁਪਏ ਨਹੀਂ ਸੀ ਦਿੰਦਾ ਕੋਈ ਜੀ, ਠੀਕ ਹੈ ਜੀ। ਇਹ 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 ਬਦਲਾਅ ਹੀ ਹੈ ਜੀ। ਪੰਦਰਾਂ ਸਾਲਾਂ ਤੋਂ ਨਾਭਾ ਦੇ ਵਿੱਚ ਇੱਕ ਸੜਕ ਤੱਕ ਨਹੀਂ ਬਣਾਈ, ਹੁਣ ਬਿਆਲੀ ਸੜਕਾਂ ਪਹਿਲੀ ਵਾਰੀ ਭਗਵੰਤ ਮਾਨ ਸਰਕਾਰ ਜਿਹੜੀ ਹੈ ਉਹ ਮਨਜ਼ੂਰ ਹੋਈਆਂ ਨੇ, ਜਿਹਦੀ ਕੀਮਤ ਚੌਂਤੀ ਕਰੋੜ ਹੈ ਜੀ, ਜਿਹਦੀ ਲੰਬਾਈ ਟੋਟਲ ਮਿਲਾ ਕੇ ਇੱਕ ਸੌ ਗਿਆਰਾਂ ਕਿਲੋਮੀਟਰ ਹੈ ਜੀ, ਔਰ ਇਹ ਔਨ ਰਿਕਾਰਡ ਹੈ ਜੀ, ਇਹ ਔਨ ਰਿਕਾਰਡ ਆ, ਟੈਂਡਰ ਲੱਗ ਚੁੱਕੇ, ਸਾਰਾ ਕੁਛ ਹੈ।
ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਲਗਾਤਾਰ ਪੰਜਾਬ ਦੇ ਅੰਦਰ ਡਿਵੈਲਪਮੈਂਟ ਦੇ ਕਾਰਜ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ। ਹਲਕਾ ਨਾਭਾ ਅੰਦਰ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਲਗਾਤਾਰ ਜਿੱਥੇ ਨਵੀਆਂ ਸੜਕਾਂ ਨਾਭਾ ਦੇ ਵਿੱਚ ਬਣ ਰਹੀਆਂ ਨੇ, ਉੱਥੇ ਹੀ ਡਿਵੈਲਪਮੈਂਟ ਦੇ ਕੰਮਾਂ ਦੇ ਲਗਾਤਾਰ ਉਦਘਾਟਨ ਹੋ ਰਹੇ ਨੇ। ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਹੁਣ ਵੀ ਜਿਹੜਾ ਹੈਗਾ ਇੱਕ ਜਿਹੜਾ ਹੈਗਾ ਉਦਘਾਟਨ ਜਿਹੜਾ ਕੀਤਾ। ਮਾਨ ਸਾਹਿਬ, ਅੱਜ ਕਾਹਦਾ ਉਦਘਾਟਨ ਕੀਤਾ ਤੇ ਸੜਕਾਂ ਵੀ ਬਣ ਰਹੀਆਂ ਨੇ, ਕਿਹੋ ਜਿਹੇ ਪ੍ਰੋਜੈਕਟ ਨੇ ਜਿਹੜੇ ਨਾਭਾ ਉਦਘਾਟਨ ਹੋ ਰਹੇ ਨੇ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਨਗਰ ਪੰਚਾਇਤ ਭਾਦਸੋਂ ਵਾਰਡ ਨੰਬਰ ਇੱਕ ਦੇ ਵਿੱਚ ਹਾਂ ਜੀ। ਮੇਰੇ ਛੋਟੇ ਵੀਰ ਰੁਪਿੰਦਰ ਸਿੰਘ ਇੱਥੋਂ ਸੀਨੀਅਰ ਮੀਤ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੀ ਨਗਰ ਕੌਂਸਲ ਦੇ ਵਿੱਚ, ਤੇ ਉਹਨਾਂ ਦੇ ਵਾਰਡ ਦੇ ਵਿੱਚ ਅੱਜ ਉਦਘਾਟਨ ਕੀਤਾ ਜੀ ਕਿ ਜਿਹੜੇ
ਜੀ
ਜੰਗ ਸਿੰਘ
ਜੀ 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 ਇੰਪਰੂਵਮੈਂਟ ਟਰਸਟ ਔਰ ਡਰੇਨ ਸਿਸਟਮ ਜਿਹੜਾ ਜੀ, ਜੰਗ ਸਿੰਘ ਤੇ ਬਲਦੇਵ ਸਿੰਘ ਵਾਰਡ ਨੰਬਰ ਇੱਕ, ਠੀਕ ਹੈ ਜੀ, ਇਹਨਾਂ ਨੂੰ ਸਮਰਪਿਤ ਕੀਤਾ ਜੀ।
ਨਹੀਂ, ਜੰਗ ਸਿੰਘ ਦੇ ਘਰ ਤੋਂ ਜੀ, ਬਲਦੇਵ ਸਿੰਘ ਦੇ ਘਰ।
ਬਲਦੇਵ ਸਿੰਘ ਦੇ ਘਰ ਆ ਦੇਣ, ਹਾਂ, ਇਹਨਾਂ ਦੇ ਘਰ ਤੋਂ ਲੈ ਕੇ ਤੱਕ ਇਹਦੀ ਜਿਹੜੀ ਰੋਡ ਹੈ ਜੀ ਇਹ, ਮੈਨੂੰ ਯਾਦ ਆ ਜਦੋਂ ਨਗਰ ਕੌਂਸਲ ਦੀ ਇਲੈਕਸ਼ਨ ਹੋ ਰਹੀ ਸੀ ਇੱਥੇ, ਤਾਂ ਇੱਥੋਂ ਦੀ ਸੰਗਤ ਸਾਰੀ ਇਕੱਠੀ ਹੋ ਕੇ ਉਹਨਾਂ ਨੇ ਇੱਕ ਫੰਕਸ਼ਨ ਵੀ ਰੱਖਿਆ ਸੀ।
ਜੀ ਜੀ ਜੀ
ਕਹਿੰਦੇ ਤੁਹਾਨੂੰ ਵੋਟਾਂ ਅਸੀਂ ਪਾਵਾਂਗੇ ਵੀ ਸਾਡਾ ਇਹ ਕੰਮ ਕਰ ਦਿਓਗੇ?
ਜੀ।
ਮੈਂ ਕਿਹਾ ਜੀ ਬਿਲਕੁਲ ਕਰਦਾ। ਕਹਿੰਦੇ ਸਾਡਾ ਨਰਕ ਹੈ ਜੀ ਇੱਥੇ, ਬਹੁਤ ਸੀਵਰੇਜ ਦਾ ਪਾਣੀ ਤੁਰਿਆ ਫਿਰਦਾ, ਨੀਵਾਂ, ਤੇ ਬਹੁਤ ਜ਼ਿਆਦਾ ਸਾਨੂੰ ਪ੍ਰੋਬਲਮ ਹੁੰਦੀ ਹੈ।
ਹੂੰ
ਮੈਂ ਤੁਹਾਨੂੰ ਸਭ ਦੱਸਾਂ, ਵਿਧਾਨ ਸਭਾ ਨਾਭਾ ਦੇ ਵਿੱਚ ਅਗਰ ਗੱਲ ਕਰੀਏ ਉਦਘਾਟਨਾਂ ਦੀ, ਨਾਭਾ ਸ਼ਹਿਰ, ਭਾਦਸੋਂ ਸ਼ਹਿਰ ਔਰ ਪਿੰਡਾਂ ਦੇ ਵਿੱਚ ਸਾਡੇ ਕੋਲੇ ਨਾ ਨਾ ਕਰਦੇ ਸੌ ਕੰਮਾਂ ਦੇ ਉਦਘਾਟਨ ਜਿਹੜੇ ਕਰਨ ਵਾਲੇ ਪਏ ਆ, ਜਿਹਦੇ ਵਿੱਚ ਚੌਦਾਂ ਸੜਕਾਂ ਦੇ ਉਦਘਾਟਨ ਨੇ ਜੀ।
ਅੱਛਾ ਜੀ।
ਅਸੀਂ ਉਹ ਕੰਮ ਕਰਦੇ ਹਾਂ ਜਿਹੜਾ ਕੰਮ ਹੋ ਚੁੱਕਿਆ ਜੀ, ਉਹਦਾ ਉਦਘਾਟਨ ਕਰਦੇ ਹਾਂ ਜੀ।
ਮਾਨ ਮਾਨ ਸਾਹਿਬ, ਜਿਹੜਾ ਤੁਹਾਡੀ ਗੱਲ ਵਿਚਾਲੇ ਹੈ, ਜਿਹੜੀਆਂ ਸੜਕਾਂ ਨੇ ਨਾਭੇ 'ਚ ਲੰਬੇ ਸਮੇਂ ਤੋਂ ਬਹੁਤ ਵੱਡੀ ਸਮੱਸਿਆ ਸੀਗੀ, ਪਿਛਲੇ ਸਮੇਂ ਸੜਕਾਂ ਬਣੀਆਂ ਨਹੀਂ ਸੀ, ਜਿਹੜੀਆਂ ਕਿਹੜੀਆਂ ਕਿੰਨੀਆਂ ਕੁ ਸੜਕਾਂ ਨੇ ਔਰ ਕਿਸ ਤਰ੍ਹਾਂ ਉਹਨਾਂ ਦਾ ਕੰਮ ਸ਼ੁਰੂ ਹੋਇਆ ਜੀ?
ਇਹ ਮੈਂ ਤੁਹਾਨੂੰ ਪੂਰੀ ਡਿਟੇਲ ਜਿਹੜੀ ਹੈ ਜੀ ਇਹਦੇ ਵਿੱਚ, ਜੇ ਤੁਸੀਂ ਚਾਹੋ ਤਾਂ ਮੈਂ ਅਲੱਗ ਤੋਂ ਤੁਹਾਡੇ ਨਾਲ ਇਹ ਗੱਲਬਾਤ ਕਰਾਂ ਇਸ ਵਿਸ਼ੇ ਤੇ, ਅਲੱਗ ਤੋਂ ਕਰਾਂ ਤਾਂ ਪੂਰੀ ਡਿਟੇਲ ਮੈਂ ਦੱਸ ਦਿਆਂ ਕਿ ਕਿਹੜੇ ਕਿਹੜੇ ਏਰੀਏ ਦੇ ਵਿੱਚ ਕਿਹੜੀ ਕਿਹੜੀ ਸੜਕ ਬਣ ਰਹੀ ਹੈ, ਕਿੰਨੀ ਲੈਂਥ ਹੈ, ਕਿੰਨਾ ਬਜਟ ਹੈ ਤੇ ਕਿੱਥੇ ਕਿੱਥੇ ਕੰਮ ਸ਼ੁਰੂ ਹੋ ਗਿਆ, ਤਾਂ ਕਿ ਸੰਗਤ ਨੂੰ ਪੂਰਾ ਪਤਾ ਲੱਗ ਜਾਵੇ।
ਅਲੱਗ ਤੋਂ ਕਰ ਲਾਂਗੇ ਜੀ, ਅਲੱਗ ਤੋਂ ਕਰ ਲਾਂਗੇ ਜੀ। ਜੀ ਜੀ। ਬਾਕੀ ਹੋਰ ਸੜਕਾਂ ਤੋਂ ਬਿਨਾਂ ਜੀ?
ਸੜਕਾਂ ਤੋਂ ਬਿਨਾਂ ਜੀ ਖੇਡ ਗਰਾਊਂਡ ਜੀ, ਜਿਵੇਂ ਪਰਸੋਂ ਹੀ ਉਦਘਾਟਨ ਕੀਤਾ, ਸੌਰੀ ਕੱਲ੍ਹ ਹੀ ਉਦਘਾਟਨ ਕੀਤਾ ਬਠਿੰਡੇ ਅਰਵਿੰਦ ਕੇਜਰੀਵਾਲ ਸਾਹਿਬ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਹੋਰਾਂ ਨੇ, ਕਿ ਤਿੰਨ ਹਜ਼ਾਰ ਗਰਾਊਂਡ ਜਿਹੜੇ ਆ ਖੇਡ ਗਰਾਊਂਡ ਟੌਪ ਕਲਾਸ ਪੰਜਾਬ ਦੇ ਵਿੱਚੋਂ ਬਣਨ ਜਾ ਰਿਹਾ, ਜਿਹਦੇ ਵਿੱਚੋਂ ਪੱਚੀ ਜਿਹੜੇ ਨੇ ਜੀ, ਪੱਚੀ ਜਾਂ ਸਤਾਈ ਮੇਰੇ ਖਿਆਲ ਮੈਂ ਲਿਸਟ ਦੇਖਣੀ ਪੈਣੀ, ਉਹ ਅਸੀਂ ਆਲਰੇਡੀ ਭੇਜੇ ਹੋਏ ਆ ਜਿਹੜੇ ਅਪਰੂਵ ਹੋ ਚੁੱਕੇ ਆ।
ਜੀ
ਇੱਕ ਐਮ ਐਲ ਏ ਦਾ ਅਖਤਿਆਰੀ ਕੋਟਾ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਰਾਂ ਨੇ ਪੰਜ ਕਰੋੜ ਰੁਪਏ ਦਿੱਤਾ ਸੀ, ਉਹਦੇ ਵਿੱਚ ਅਸੀਂ ਰੰਗਲਾ ਪੰਜਾਬ ਦੇ ਤਹਿਤ ਅਸੀਂ ਢਾਈ ਕਰੋੜ ਰੁਪਏ ਦੀਆਂ ਗ੍ਰਾਂਟਾਂ ਜਿਹੜੀਆਂ ਜੀ ਉਹ ਭੇਜੀਆਂ ਸੀਗੀਆਂ ਮਨਜ਼ੂਰ ਹੋਣ ਵਾਸਤੇ ਕਿ ਇਹ ਮੇਰੇ ਅਖਤਿਆਰੀ ਕੋਟੇ ਦੇ ਵਿੱਚੋਂ ਇੱਥੇ ਇੱਥੇ ਲਾਈਆਂ ਜਾਣ, ਤੇ ਉਹ ਢਾਈ ਕਰੋੜ ਰੁਪਈਆ ਵੀ ਪਾਸ ਹੋ ਕੇ ਆ ਗਿਆ, ਉਹ ਆਲਰੇਡੀ ਡਿਪਾਰਟਮੈਂਟ ਕੋਲੇ ਪਹੁੰਚ ਚੁੱਕਿਆ ਜੀ, ਤੇ ਅਸੀਂ ਬਹੁਤ ਜਲਦੀ ਉਹ ਵੀ ਅਸੀਂ ਕੰਮ ਸ਼ੁਰੂ ਕਰਾਂਗੇ। ਮਕਸਦ ਹੈ ਜੀ, ਦੇਖੋ ਪਹਿਲੀ ਗੱਲ ਤਾਂ ਇਹ ਹੈ ਕਿ ਸਟੇਟ ਜਿਹੜੀ ਹੈ ਜੀ ਪੈਸੇ ਨਾਲ ਚੱਲਦੀ ਹੈ, ਗੱਲਾਂ ਨਾਲ ਤਾਂ ਚੱਲਦੀ ਨਹੀਂ, ਠੀਕ ਹੈ ਜੀ।
ਜੀ
ਗੱਲਾਂ ਤਾਂ ਆਪਾਂ ਜਿੰਨੀਆਂ ਮਰਜ਼ੀ ਕਰ ਲਈਏ, ਪਰ ਕੰਮ ਦੀ ਗੱਲ ਅਗਰ ਕਰੀਏ ਤਾਂ ਮੇਰਾ ਖਿਆਲ ਹੈ ਕਿ ਪਿਛਲੀਆਂ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਆਪਾਂ ਵੀਹ ਸਾਲ ਦਾ ਟਰੈਕ ਰਿਕਾਰਡ ਚੱਕ ਕੇ ਦੇਖ ਲਓ, ਸਭ ਤੋਂ ਬਿਹਤਰ ਕੰਮ ਚਾਹੇ ਉਹ ਨੌਕਰੀਆਂ ਦੇਣ ਦੇ ਨੇ, ਚਾਹੇ ਉਹ ਛੇ ਸੌ ਯੂਨਿਟ ਬਿਜਲੀ ਦੇਣ ਦੀ ਗੱਲ ਹੈ, ਚਾਹੇ ਉਹ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚਣ ਦੀ ਗੱਲ ਹੈ, ਚਾਹੇ ਉਹ ਸੇਫਟੀ ਗੱਡੀਆਂ ਸੜਕਾਂ ਦੇ ਉੱਪਰ ਖੜ੍ਹੀ ਕਰਨ ਦੀ ਗੱਲ ਹੈ, ਚਾਹੇ ਹੁਣ ਸੜਕਾਂ ਬਣਾਉਣ ਦੀ ਗੱਲ ਹੈ ਜੀ, ਸ਼ਹਿਰਾਂ ਨੂੰ ਸਮਾਰਟ ਸਿਟੀ ਬਣਾਉਣ ਦੀ ਗੱਲ ਹੈ, ਔਰ ਇਸ ਤੋਂ ਇਲਾਵਾ ਖੇਡ ਗਰਾਊਂਡ ਜਿਹੜੇ ਬਣ ਰਹੇ ਆ। ਤੇ ਅਸੀਂ ਪਿੰਡਾਂ ਦੇ ਵਿੱਚ ਪੰਚਾਇਤ ਘਰ, ਇੱਕ ਪਿੰਡ ਹੈ ਜੀ ਅਚਲ, ਤੁਸੀਂ ਪੰਚਾਇਤ ਘਰ ਦੇਖਿਓ ਜਰਾ, ਤੁਹਾਡੀ ਰੂਹ ਖੁਸ਼ ਹੋ ਜਾਣੀ ਵੀ ਕਮਾਲ ਹੋ ਗਈ ਜੀ, ਕਿੰਨਾ ਸ਼ਾਨਦਾਰ ਬਣਾਇਆ ਤੁਸੀਂ।
ਜੀ ਜੀ।
ਉਹਦਾ ਕਾਰਨ ਇਹ ਹੈ ਕਿ ਜਿਹੜੇ ਪਹਿਲਾਂ ਲੋਕ ਸੀ ਨਾ, ਜਿਹੜੇ ਪਹਿਲਾਂ ਤਾਕਤ ਦੇ ਵਿੱਚ ਰਹੇ ਆ ਜੀ, ਉਹ ਪਹਿਲਾਂ ਕਮਿਸ਼ਨ ਬੇਸਿਸ ਕੰਮ ਕਰਦੇ ਸੀ।
ਹੂੰ।
ਸਾਡਾ ਜਦੋਂ ਦੇ ਅਸੀਂ ਆਏ ਆ, ਸਾਡੀ ਸਰਕਾਰ, ਸਾਡੇ ਜਿੰਨੇ ਵੀ ਅਫਸਰ ਸਾਹਿਬਾਨ ਨੇ ਸਾਰੇ ਬਹੁਤ ਹੀ ਅੱਛਾ ਕੰਮ ਕਰ ਰਹੇ ਆ। ਬੀ ਡੀ ਓ ਆਫਿਸ ਬਹੁਤ ਸ਼ਾਨਦਾਰ ਕੰਮ ਕਰ ਰਿਹਾ, B and R P W department ਬਹੁਤ ਸ਼ਾਨਦਾਰ ਕੰਮ ਕਰ ਰਿਹਾ ਸਾਡੇ ਐਕਸ਼ਨ ਸਾਹਿਬ, ਤੇ ਸਾਰੇ ਜਿਹੜੇ ਆ ਜੀ ਅਸੀਂ ਮਿਲ ਕੇ, ਸਾਡਾ ਮਕਸਦ ਕੀ ਹੈ ਕਿ ਅਸੀਂ ਲੋਕਾਂ ਨੇ ਸਾਨੂੰ ਵੋਟ ਪਾਈ ਹੈ, ਸਾਡੇ ਤੇ ਵਿਸ਼ਵਾਸ ਜਤਾਇਆ, ਪਰ ਅਸੀਂ ਉਹਨਾਂ ਦੇ ਉਹਨਾਂ ਦੀ ਸੋਚ ਮੁਤਾਬਕ ਕੰਮ ਕਰੀਏ। ਕਿਤੇ ਵੀ ਜਿਹੜਾ ਜੀ ਦੇਖੋ ਕਿੰਨੀਆਂ ਸੜਕਾਂ ਬਣੀਆਂ ਨੇ ਪਹਿਲਾਂ ਮੰਡੀ ਗੋਬਿੰਦਗੜ੍ਹ ਗੜ੍ਹ ਤੋਂ ਲੈ ਕੇ ਅਮਲੋਹ, ਨਾਭਾ, ਤੋਂ ਭਵਾਨੀਗੜ੍ਹ ਤੱਕ ਵਾਲੀ ਸੜਕ ਬਣੀ ਹੈ, ਸੰਤਾਲੀ ਕਰੋੜ ਰੁਪਏ ਦੀ ਹੈ, ਔਰ ਇਹਦੇ ਵਿੱਚ ਤਿੰਨ ਕਰੋੜ ਰੁਪਏ ਦਾ ਸਰਪਲਸ ਰਿਪੇਅਰ ਦਾ ਵੀ ਰੱਖਿਆ ਹੋਇਆ ਜੀ। ਅਸੀਂ ਕਿਤੇ ਵੀ ਕੋਈ ਬੰਦਾ ਕਵੇ ਵੀ ਕਿਤੇ ਕੋਈ ਅਫਸਰ ਅਫਸਰ ਵੱਲੋਂ ਜਾਂ ਕਿਤੇ ਸਰਕਾਰ ਵੱਲੋਂ ਕਿਤੇ ਵੀ ਕੋਈ ਕਮਿਸ਼ਨ ਦੀ ਗੱਲ ਹੋਈ ਹੋਵੇ, ਕਿਤੇ ਨਹੀਂ ਹੈ ਜੀ। ਇਹ ਇਹ ਮੈਂ ਤੁਹਾਨੂੰ ਇਸ ਕਰਕੇ ਦੱਸ ਰਿਹਾ ਤਾਂ ਕਿ ਤੁਹਾਡੇ ਚੈਨਲ ਨੂੰ ਪੂਰੀ ਦੁਨੀਆ ਵਿੱਚ ਦੇਖਿਆ ਜਾਂਦਾ, ਔਰ ਇਹ ਗੱਲ ਦੱਸਣੀ ਜ਼ਰੂਰੀ ਹੈ ਕਿ ਆਪਾਂ ਆਮ ਕਹਿ ਦਿੰਦੇ ਹਾਂ ਜੀ ਕਿ ਕੀ ਬਦਲਾਅ ਜੀ। ਬਦਲਾਅ ਹੀ ਹੈ ਕਿ Gurdev Singh Dev Mann M L A Nabha ਅੱਜ ਵੀ ਕਿਰਾਏ ਦੇ ਮਕਾਨ ਤੇ ਰਹਿੰਦਾ ਔਰ ਆਪਣੀ ਤਨਖਾਹ ਵੀ ਗਰੀਬ ਬੱਚਿਆਂ ਦੀ ਐਜੂਕੇਸ਼ਨ ਤੇ ਲਾ ਰਿਹਾ ਜੀ। ਇਹ ਬਦਲਾਅ ਜੀ, ਠੀਕ ਹੈ, ਜਿਹੜਾ ਅੱਜ ਤੱਕ ਕਿਸੇ ਨੇ ਕੀਤਾ, ਦਸ ਰੁਪਏ ਨਹੀਂ ਸੀ ਦਿੰਦਾ ਕੋਈ ਜੀ, ਠੀਕ ਹੈ ਜੀ। ਇਹ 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 ਬਦਲਾਅ ਹੀ ਹੈ ਜੀ। ਸੜਕਾਂ ਜਿਹੜੀਆਂ ਨੇ, ਬਿਆਲੀ ਸੜਕਾਂ ਨੇ, ਜਿਹਦੇ ਵਿੱਚ ਚੌਦਾਂ ਦਾ ਉਦਘਾਟਨ ਹੋ ਰਿਹਾ, ਬਾਕੀ ਦਾ ਅਸੀਂ ਲਾਈਨ ਅਪ ਕਰ ਰਹੇ ਹਾਂ ਕਿਉਂਕਿ ਠੇਕੇਦਾਰ ਨੇ ਕੰਮ ਜਿਹੜਾ ਜੀ ਡੇ ਬਾਏ ਡੇ ਹੋਣਾ, ਸ਼ਡਿਊਲ ਮੁਤਾਬਕ ਹੀ ਹੋਣਾ। ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਮੇਰੇ ਤੋਂ ਪਹਿਲਾਂ ਕਿੰਨੇ ਐਮ ਐਲ ਏ ਆਏ ਨੇ ਜੀ, ਕਿੰਨੀ ਕਿੰਨੀ ਵਾਰੀ ਵੋਟਾਂ ਪਈਆਂ ਨੇ ਜੀ? ਪੰਦਰਾਂ ਸਾਲਾਂ ਤੋਂ ਨਾਭਾ ਦੇ ਵਿੱਚ ਇੱਕ ਸੜਕ ਤੱਕ ਨਹੀਂ ਬਣਾਈ। ਹੁਣ ਬਿਆਲੀ ਸੜਕਾਂ ਪਹਿਲੀ ਵਾਰੀ ਭਗਵੰਤ ਮਾਨ ਸਰਕਾਰ ਜਿਹੜੀ ਹੈ ਉਹ ਮਨਜ਼ੂਰ ਹੋਈਆਂ ਨੇ, ਜਿਹਦੀ ਕੀਮਤ ਚੌਂਤੀ ਕਰੋੜ ਹੈ ਜੀ, ਜਿਹਦੀ ਲੰਬਾਈ ਟੋਟਲ ਮਿਲਾ ਕੇ ਇੱਕ ਸੌ ਗਿਆਰਾਂ ਕਿਲੋਮੀਟਰ ਹੈ ਜੀ, ਔਰ ਇਹ ਔਨ ਰਿਕਾਰਡ ਹੈ ਜੀ, ਇਹ ਔਨ ਰਿਕਾਰਡ ਹੈ, ਟੈਂਡਰ ਲੱਗ ਚੁੱਕੇ, ਸਾਰਾ ਕੁਛ ਹੈ। ਇਹ ਇਹ ਹੈ ਬਦਲਾਅ, ਇਹ ਹੈ ਸੋਚ। ਔਰ ਇਸ ਤੋਂ ਇਲਾਵਾ ਅਸੀਂ ਪੰਜਾਬ ਦੇ ਵਿੱਚ ਪਹਿਲੀ ਕੋਸ਼ਿਸ਼ ਕੀਤੀ ਕਿ ਜੌਬ ਮੇਲਾ, ਯਾਨੀ ਕਿ ਨੌਕਰੀਆਂ ਹੀ ਨੌਕਰੀਆਂ, ਪ੍ਰਾਈਵੇਟ ਸੈਕਟਰ ਦੇ ਵਿੱਚ ਅਸੀਂ ਪੰਜ ਸੌ ਦੇ ਆਸ-ਪਾਸ ਨੌਕਰੀਆਂ ਦਾ ਪ੍ਰਬੰਧ ਕੀਤਾ ਤੇ ਮੈਨੂੰ ਦੱਸਦਿਆਂ ਖੁਸ਼ੀ ਹੈ ਕਿ ਆਲਮੋਸਟ ਢਾਈ ਸੌ ਦੇ ਆਸ-ਪਾਸ ਬੱਚੇ ਬੱਚੀਆਂ ਸਾਡੇ ਇਸ ਹਲਕੇ ਦੇ, ਨਾਭਾ ਹਲਕੇ ਦੇ, ਉਹ ਸਿਲੈਕਟ ਹੋ ਚੁੱਕੇ ਆ ਜਿਹੜੇ ਹੁਣ ਜੌਬਾਂ ਤੇ ਲੱਗ ਲੱਗ ਗਏ ਨੇ। ਤੇ ਇਸ ਤੋਂ ਇਲਾਵਾ ਇੱਕ ਤੁਹਾਨੂੰ ਯਾਦ ਹੋਣਾ ਕਿ ਘਟਨਾ ਹੋਈ ਸੀ ਸਮਾਣਾ ਦੇ ਵਿੱਚ ਕਿ ਬੱਚਿਆਂ ਦੀਆਂ ਗੱਡੀਆਂ ਜਿਹੜੀਆਂ ਸੀ ਆਪਸ ਦੇ ਵਿੱਚ ਟਕਰਾ ਗਈਆਂ ਸੀ, ਬੱਚਿਆਂ ਦੀ ਡੈਥ ਹੋ ਗਈ ਸੀਗੀ, ਬੜਾ ਮਨ ਭਰਿਆ ਹਾਈਲਾਈਟ ਹੋਇਆ ਸੀਗਾ।
ਜੀ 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 ਬਿਲਕੁਲ ਬਿਲਕੁਲ, ਬੜਾ ਹਾਈਲਾਈਟ ਹੋਇਆ ਸੀ।
ਮੇਰੇ ਮਨ ਤੇ ਉਸ ਗੱਲ ਦਾ ਬੜਾ ਅਸਰ ਹੋਇਆ ਜੀ ਕਿ ਇੱਦਾਂ ਕਿਵੇਂ, ਮਤਲਬ ਇਹ ਮਤਲਬ ਮਿਸਮੈਨੇਜ ਆ ਜਾਂ ਕੀ ਆ, ਇਹ ਨਹੀਂ ਹੋਣਾ ਚਾਹੀਦਾ। ਇੱਕ ਬਾਪ ਜਿਹੜਾ ਮਾਂ ਘਰੋਂ ਬੱਚੇ ਨੂੰ ਤਿਆਰ ਕਰਕੇ ਭੇਜਦੀ ਆ ਤਾਂ ਬਾਅਦ ਦੇ ਵਿੱਚ ਉਹਦੀ ਲਾਸ਼ ਆਉਂਦੀ ਹੈ ਜੀ, ਤਾਂ ਫਿਰ ਸੋਚ ਕੇ ਦੇਖੋ ਕਿ ਮੈਂਟਲੀ ਲੈਵਲ ਕਿੱਥੇ ਜਾਂਦਾ।
ਬਿਲਕੁਲ ਬਿਲਕੁਲ।
ਤਾਂ ਅਸੀਂ ਕੀ ਕੀਤਾ, ਵਿਧਾਨ ਸਭਾ ਨਾਭਾ ਦੇ ਵਿੱਚ ਜਿੰਨੇ ਸਕੂਲ ਨੇ ਜੀ, ਜਿੰਨੇ ਕਨਵੈਂਟ ਸਕੂਲ ਨੇ, ਜਿੰਨੇ ਜਿੰਨੇ ਸਰਕਾਰੀ ਸਕੂਲ ਨੇ ਔਰ ਜਿੰਨੇ ਕਾਲਜ ਨੇ, ਉਹਨਾਂ ਦੇ ਜਿੰਨੇ ਡਰਾਈਵਰ ਨੇ ਜਿਹੜੇ ਵੈਨਾਂ ਚਲਾਉਂਦੇ ਜਿਹਦੇ ਵਿੱਚ ਬੱਚਿਆਂ ਨੂੰ ਵਿਦਿਆਰਥੀਆਂ ਨੂੰ ਲੈ ਕੇ ਆਉਂਦੇ, ਔਰ ਨਾਲ ਹੈਲਪਰ ਨੇ ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ, ਉਹਨਾਂ ਦੀ ਅਸੀਂ ਟ੍ਰੇਨਿੰਗ ਕਰਕੇ ਬਕਾਇਦਾ ਮੁਸਕਾਨ ਇੱਕ ਐਨ ਜੀ ਓ ਅਸੀਂ ਹਾਇਰ ਕੀਤੀ ਹੈ ਜੀ ਜੈਪੁਰ ਤੋਂ। ਉਹ ਸਾਡੀ ਭੈਣ ਇੱਥੇ ਆਈ, ਟ੍ਰੇਨਿੰਗ ਦਿੱਤੀ ਉਹਨਾਂ ਨੂੰ, ਟ੍ਰੇਨਿੰਗ ਦਿੱਤੀ ਕਿ ਕਿਵੇਂ ਤੁਸੀਂ ਗੱਡੀ ਦੇ ਪੇਪਰ ਪੂਰੇ ਰੱਖਣੇ ਆ, ਕਿਵੇਂ ਤੁਸੀਂ ਗੱਡੀ ਦੇ ਵਿੱਚ ਕਿੰਨਾ ਕੁ ਲੋਡ ਚੱਕਣਾ, ਔਰ ਤੁਸੀਂ ਜੇ ਕੋਈ ਬਾਈ ਚਾਂਸ ਕੋਈ ਘਟਨਾ ਹੋ ਜਾਵੇ ਤਾਂ ਤੁਸੀਂ ਸੇਫਟੀ ਕਿਵੇਂ ਕਰਨੀ ਹੈ ਜੀ।
ਜੀ
ਉਹ ਸਾਰੀ ਟ੍ਰੇਨਿੰਗ ਅਸੀਂ ਦਿੱਤੀ। ਪਹਿਲਾਂ ਤਾਂ ਦਿੱਤੀ ਜੀ ਡਰਾਈਵਰਾਂ ਨੂੰ ਤੇ ਹੈਲਪਰਾਂ ਨੂੰ, ਫਿਰ ਸਰਟੀਫਿਕੇਟ ਦਿੱਤੇ ਉਹਨਾਂ ਨੂੰ। ਉਸ ਤੋਂ ਅਗਲੇ ਦਿਨ ਦਿੱਤੀ ਜੀ ਪੁਲਿਸ ਡਿਪਾਰਟਮੈਂਟ, ਔਰ ਉਸ ਤੋਂ ਬਾਅਦ ਟਰਾਂਸਪੋਰਟਰ ਜਿਹੜੇ ਮਾਲਕ ਨੇ ਜੀ, ਜਿਹੜੇ ਗੱਡੀਆਂ ਦੇ ਮਾਲਕ ਨੂੰ, ਅਸੀਂ ਦੋ ਦਿਨ ਦਾ ਕੈਂਪ ਜਿਹੜਾ।
ਮਤਲਬ ਕਿ ਤਾਂ ਕਿ ਮੁੜ ਕੇ ਅੱਗੇ ਤੋਂ ਕੋਈ ਅਜਿਹੀ ਘਟਨਾ ਨਾ ਵਾਪਰੇ।
ਬਿਲਕੁਲ, ਮੈਨੂੰ ਬਹੁਤ ਸਾਰਿਆਂ ਦੇ ਫੋਨ ਆਏ, ਕਹਿੰਦੇ ਮਾਨ ਸਾਹਿਬ ਵੀ ਅਸੀਂ ਐਪਰੀਸ਼ੀਏਟ ਕਰਦੇ ਹਾਂ ਤੁਹਾਨੂੰ ਵੀ ਕਦੇ ਕਿਸੇ ਦੇ ਜ਼ਿਹਨ 'ਚ ਗੱਲ ਆਈ ਨਹੀਂ। ਅਸੀਂ ਕਿਹਾ ਵੀ ਜਿਹੜੀ ਗੱਡੀ ਤੁਹਾਡੇ ਘਰੇ ਲੈਣ ਆ ਰਹੀ ਬੱਚੇ ਨੂੰ, ਵੀ ਆਪਾਂ ਆਪ ਉਹਦੇ ਡਾਕੂਮੈਂਟ ਪੂਰੇ ਨੇ, ਉਹ ਡਰਾਈਵਰ ਠੀਕ ਹੈ, ਸ਼ਰਾਬ ਤਾਂ ਨਹੀਂ ਪੀਂਦਾ, ਉਹਦਾ ਮੈਂਟਲੀ ਲੈਵਲ ਠੀਕ ਹੈ, ਉਹਦੀ ਨਜ਼ਰ ਠੀਕ ਹੈ। ਅਸੀਂ ਸਾਰਾ ਕੁਝ ਚੈੱਕ ਕਰਾਇਆ ਜੀ, ਉਸ ਤੋਂ ਬਾਅਦ ਜਾ ਕੇ ਸਰਟੀਫਿਕੇਟ ਦਿੱਤੇ ਨੇ ਤਾਂ ਕਿ ਸਾਡੇ ਬੱਚੇ ਜਿਹੜੇ ਵਿਦਿਆਰਥੀ ਦੇ ਰੂਪ ਦੇ ਵਿੱਚ ਸਕੂਲਾਂ 'ਚ ਜਾਂ ਕਾਲਜਾਂ 'ਚ ਜਾਂਦੇ ਨੇ, ਉਹ ਬਿਲਕੁਲ ਸੇਫ ਰਹਿਣ। ਸੋ ਇਹ ਇਹ ਵਿਲੱਖਣਤਾ ਜਿਹੜੀ ਹੈ ਜੀ, ਇਹ ਕੰਮ ਕਰਨ ਦਾ ਜਜ਼ਬਾ ਜਿਹੜਾ, ਜਿਵੇਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਕੰਮ ਕਰ ਰਹੇ ਹਨ ਲਗਾਤਾਰ, ਸਾਡੀ ਸਾਰੀ ਟੀਮ ਕੰਮ ਕਰ ਰਹੀ ਹੈ, ਅਸੀਂ ਕੰਮ ਕਰ ਰਹੇ ਹਾਂ। ਸਾਡਾ ਮਕਸਦ ਇਹ ਹੈ ਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਇੱਕ ਇਤਿਹਾਸਕ ਜਿੱਤ ਆਮ ਆਦਮੀ ਪਾਰਟੀ ਨੂੰ ਦਿੱਤੀ ਹੈ ਦੋ ਹਜ਼ਾਰ ਬਾਈ ਦੇ ਵਿੱਚ, ਅਸੀਂ ਉਹ ਉਮੀਦਾਂ ਤੇ ਪੂਰੇ ਉਤਰ ਸਕੀਏ।
ਮਾਨ ਸਾਹਿਬ, ਕੱਲ੍ਹ ਤੁਸੀਂ ਜਵੰਦਾ ਦੀ ਜਿਹੜੀ ਬੇਵਕਤੀ, ਜਿਹੜੀ ਤੁਸੀਂ ਵੀ ਇੱਕ ਕਲਾਕਾਰ ਵੀ ਹੋ, ਤੁਸੀਂ ਜਿੱਥੇ ਪੋਲੀਟੀਸ਼ਨ ਹੋ ਉੱਥੇ ਇੱਕ ਕਲਾਕਾਰ ਵੀ ਹੋ, ਤੁਸੀਂ ਪੀ ਐਚ ਡੀ ਵੀ ਕਰ ਰਹੇ ਹੋ, ਕਿੰਨਾ ਕੁ ਘਾਟਾ ਜਿਹੜਾ, ਕਿਹੋ ਜਿਹੇ ਹਾਲਾਤ ਸੀਗੇ ਉੱਥੇ?
ਦੇਖੋ, ਲਫ਼ਜ਼ ਨਹੀਂ ਸੀਗੇ ਜੀ।
ਹੂੰ
ਮੈਂ ਜਦੋਂ ਅਸੀਂ ਡੈਡ ਬੋਡੀ ਲੈ ਕੇ ਨਾ ਜੀ ਟਰਾਲੀ ਤੋਂ, ਸਦੀਕ ਸਾਹਿਬ ਖੜੇ ਸੀਗੇ, ਮੇਰਾ ਵੀਰ ਰਣਜੀਤ ਬਾਵਾ ਸੀ, ਐਮੀ ਵਿਰਕ ਭਾਜੀ ਹੋਰੀ ਸੀਗੇ, ਸਤਿੰਦਰ ਸਰਤਾਜ, ਸਾਰੇ ਟਰਾਲੀ ਦੇ ਵਿੱਚ ਮੈਂ ਅਸੀਂ ਵੀ ਨਾਲ ਨਾਲ ਜਾ ਰਹੇ ਸੀਗੇ, ਜਸਵੀਰ ਜੱਸੀ ਮੇਰਾ ਭਰਾ, ਸਾਰੇ ਹੀ ਸੀਗੇ, ਸਾਰਿਆਂ ਦੇ ਅੱਖਾਂ 'ਚ ਪਾਣੀ ਸੀਗਾ।
ਹੂੰ
ਤੇ ਉਹ ਜਦੋਂ ਉਹਨਾਂ ਦੀ ਡੈੱਡ ਬੋਡੀ ਲਾਹ ਕੇ ਰੱਖੀ ਸੰਗਤ ਦੇ ਦਰਸ਼ਨਾਂ ਵਾਸਤੇ, ਤੇ ਰਸ਼ ਬਹੁਤ ਸੀ, ਮੈਂ ਜੋੜੇ ਪਾਏ ਹੋਏ ਸੀਗੇ ਤੇ ਮੇਰੇ ਕੋਲੇ ਕੰਵਰ ਕੰਵਰ ਗਰੇਵਾਲ ਸਾਹਿਬ ਜਿਹੜੇ ਬਹੁਤ ਵੱਡੇ ਆਰਟਿਸਟ ਨੇ, ਮੇਰੇ ਕੋਲ ਆਏ, ਮੈਨੂੰ ਕਹਿੰਦੇ ਐਮ ਐਲ ਸਾਹਿਬ ਵੀ ਇਹ ਮੈਨੂੰ ਜੋੜੇ ਦੇ ਦਿਓ। ਮੈਂ ਕਿਹਾ ਜੀ ਕੋਈ ਗੱਲ ਨਹੀਂ ਭਾਜੀ, ਮੈਂ ਰੱਖ ਆਉਣਾ। ਕਹਿੰਦੇ ਨਹੀਂ, ਤੁਸੀਂ ਮੈਨੂੰ ਜੋੜੇ ਦੇ ਦਿਓ। ਤੇ ਮੈਂ ਆਪਣੇ ਪੈਰਾਂ 'ਚ ਜੋੜੇ ਕੱਢ ਕੇ ਦਿੱਤੇ ਉਹਨਾਂ ਨੂੰ। ਉਹਨਾਂ ਨੇ ਜਾ ਕੇ ਉੱਥੇ, ਉਹ ਤੁਸੀਂ ਦੇਖਿਆ ਵੀ ਸੋਸ਼ਲ ਮੀਡੀਆ, ਕੰਵਰ ਗਰੇਵਾਲ ਸਾਹਿਬ ਉਹਨਾਂ ਡਿਊਟੀ ਸੇਵਾ ਕਰ ਰਹੇ ਸੀ ਜੀ ਜੋੜਿਆਂ ਦੀ।
ਕੰਵਰ ਗਰੇਵਾਲ ਨੇ।
ਤੁਸੀਂ ਸੋਚ ਕੇ ਦੇਖੋ ਕਿ ਮਤਲਬ ਕਿਸ ਕਿਸਮ ਦੀ ਭਾਵਨਾ ਜਿਹੜੀ ਹੈ ਮਨ ਦੇ ਵਿੱਚ ਹੋਊਗੀ, ਕਿਉਂਕਿ ਕੰਵਰ ਗਰੇਵਾਲ ਸਾਹਿਬ ਹੋਰਾਂ ਨਾਲ ਬਹੁਤ ਨੇੜਤਾ ਰਹੀ ਹੈ ਰਾਜਵੀਰ ਜਵੰਦੇ ਹੋਰਾਂ ਦੀ। ਛੋਟੀ ਉਮਰ ਪੈਂਤੀ ਸਾਲ ਦੀ ਯੰਗ ਏਜ, ਔਰ ਇੰਨੇ ਖੂਬਸੂਰਤ ਗੀਤ, ਇੰਨਾ ਸੋਹਣਾ ਸੁਨੱਖਾ ਅੱਠ ਫੁੱਟ ਦਾ ਕੱਦ ਔਰ ਬਹੁਤ ਹੀ ਸ਼ਾਨਦਾਰ ਪਲੇਟਫਾਰਮ, ਸੱਭਿਆਚਾਰਕ ਗੀਤ, ਬਿਲਕੁਲ ਬਿਲਕੁਲ।
ਔਰ ਸੱਭਿਆਚਾਰਕ ਗੀਤ ਵੀ ਕਰ।
ਜਿੰਨੇ ਆਰਟਿਸਟ ਸੀਗੇ ਸਾਰਿਆਂ ਦੀ ਅੱਖਾਂ 'ਚ ਪਾਣੀ ਸੀਗਾ, ਜਿੰਨੇ ਉਹਨਾਂ ਦੇ ਫੈਨ ਸੀਗੇ ਸਾਰਿਆਂ ਦੀ ਅੱਖਾਂ 'ਚ ਪਾਣੀ ਸੀਗਾ। ਮਤਲਬ ਐਂ ਸਮਝ ਲਓ ਕਿ ਹੜ੍ਹ ਆਇਆ ਪਿਆ ਸੀ। ਬੱਬੂ ਮਾਨ ਸਾਹਿਬ ਆ ਕੇ ਗਏ, ਮੈਂ ਕਿਹਾ ਬਹੁਤ ਸਾਰੇ ਰਵਿੰਦਰ ਗਰੇਵਾਲ ਸਾਹਿਬ, ਜਿੰਨੇ ਸਾਰੇ ਆਰਟਿਸਟ ਸਾਰੇ ਆ ਕੇ ਗਏ, ਹਰੇਕ ਦੀ ਅੱਖਾਂ ਦੇ ਵਿੱਚ ਪਾਣੀ ਸੀਗਾ। ਹੁਣ ਤਾਂ ਇਹ ਲਫ਼ਜ਼ ਹੀ ਨਹੀਂ, ਹਰਭਜਨ ਮਾਨ ਸਾਹਿਬ ਗੱਲ ਕਰ ਰਹੇ ਸੀ ਵੀ ਇਹਨੂੰ ਕੀ ਕਹੀਏ, ਵੀ ਆਪਾਂ ਇਹਦਾ ਇਹਦਾ ਨਿਚੋੜ ਕੀ ਕੱਢੀਏ, ਵੀ ਨਾ ਤਾਂ ਉਮਰ ਠੀਕ ਹੈ ਜੀ, ਨਾ ਨਾ ਕੋਈ ਐਸੀ ਐਸਾ ਕੋਈ ਬਹੁਤ ਵੱਡਾ ਜਿਹੜਾ ਜੀ ਕੋਈ ਲੌਜਿਕ ਕਿ ਬਹੁਤ ਵੱਡਾ ਐਕਸੀਡੈਂਟ ਹੋਇਆ। ਚਾਲੀ ਦੀ ਸਪੀਡ ਸੀਗੀ, ਦੋ ਟੱਠੇ ਲੜ ਰਹੇ ਸੀ, ਉਹ ਵਿੱਚ ਵੱਜਿਆ ਜੀ ਆ ਕੇ ਤੇ ਐ ਸਾਈਡ ਤੇ ਐਂ ਹੀ ਗਿਰ ਗਏ ਜੀ। ਬਸ ਉੱਥੇ ਗਿਰਦੇ ਸਾਰ ਹੀ ਇੱਥੋਂ ਮਣਕਾ ਜਿਹੜਾ ਜੀ ਗਲੇ ਤੋਂ ਰੀੜ੍ਹ ਦੀ ਹੱਡੀ ਦਾ ਉਹ ਟੁੱਟ ਗਿਆ ਤੇ ਉਸ ਤੋਂ ਬਾਅਦ ਬੇਹੋਸ਼ ਹੋ ਗਏ ਜੀ, that's it. ਇਹ ਕੁਛ ਹੋਇਆ ਜੀ।
ਤੇ ਮਾਨ ਸਾਹਿਬ, ਲਾਸਟ ਸਵਾਲ ਹੈ, ਇਹ ਦੱਸਿਓ ਵੀ ਤਰਨ ਤਾਰਨ ਜਿਮਨੀ ਚੋਣ ਆ ਰਹੀ ਹੈ, ਕਿਸ ਤਰ੍ਹਾਂ ਦੀ ਤਿਆਰੀ ਹੈ ਪਾਰਟੀ ਦੀ?
ਦੇਖੋ, ਆਮ ਆਦਮੀ ਪਾਰਟੀ ਆਪਣੇ ਕੰਮਾਂ ਦੇ ਆਧਾਰ ਤੇ ਵੋਟ ਮੰਗੇਗੀ। ਅਸੀਂ ਜਿਹੜੇ ਕੰਮ ਪੰਜਾਬ ਦੇ ਵਿੱਚ ਕਰ ਰਹੇ ਹਾਂ ਔਰ ਅਸੀਂ ਸੰਗਤ ਕੋਲੇ ਜਾ ਕੇ ਉਹ ਦੱਸਾਂਗੇ। ਬੇਸ਼ੱਕ ਸਾਡੇ ਮੇਰੇ ਨਾਲ ਤਾਂ ਬਹੁਤ ਅਟੈਚਮੈਂਟ ਸੀ ਡਾਕਟਰ ਕਸ਼ਮੀਰ ਸਿੰਘ ਸੋਹਲ ਸਾਹਿਬ ਜਿਹੜੇ ਐਮ ਐਲ ਏ ਸੀਗੇ ਉੱਥੋਂ ਪਹਿਲਾਂ, ਉਹਨਾਂ ਦੀ ਡੈਥ ਹੋ ਗਈ, ਉਹਨਾਂ ਨੂੰ ਕੈਂਸਰ ਹੋ ਗਿਆ ਸੀਗਾ।
ਤੇ ਉਹ ਸੀਟ ਖਾਲੀ ਹੋ ਗਈ। ਪਰ ਜਿਹੜੇ ਸਾਡੇ ਹੁਣ ਕੈਂਡੀਡੇਟ ਆਏ ਨੇ ਉਹ ਵੀ ਸੂਝਵਾਨ ਨੇ, ਪੁਰਾਣੇ ਨੇ, ਇੱਕ ਦੋ ਵਾਰ ਐਮ ਐਲ ਏ ਵੀ ਬਣੇ ਨੇ, ਪਹਿਲਾਂ ਸੇਵਾ ਕੀਤੀ ਹੈ, ਲੋਕ ਜਾਣਦੇ ਆ ਉਹਨਾਂ ਨੂੰ। ਤੇ ਅਸੀਂ ਜਾਵਾਂਗੇ ਜੀ, ਘਰ ਘਰ ਕੁੰਡਾ ਖੜਕਾਵਾਂਗੇ, ਡਿਊਟੀਆਂ ਸਾਡੀਆਂ ਲੱਗ ਰਹੀਆਂ ਨੇ। ਤੇ ਮੈਂ ਉਮੀਦ ਕਰਦਾ ਸੱਚੇ ਪਾਤਸ਼ਾਹ ਤੋਂ ਡਰ ਕੇ ਕਿ ਓਵਰ ਕੌਨਫੀਡੈਂਟ ਨਹੀਂ, ਮੈਂ ਨੀਵਾਂ ਹੋ ਕੇ ਝੁੱਕ ਕੇ ਗੱਲ ਕਹਿਣਾ ਕਿ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਨਗੇ, ਆਮ ਆਦਮੀ ਪਾਰਟੀ ਵੱਡੇ ਫਰਕ ਨਾਲ ਤਰਨ ਤਾਰਨ ਦੀ ਉਪਚੋਣ ਜਿਹੜੀ ਉਹ ਜਿੱਤੂਗੀ ਜੀ।
ਧੰਨਵਾਦ ਜੀ ਮਾਨ ਸਾਹਿਬ।
ਬਹੁਤ ਮਿਹਰਬਾਨੀ,
ਰੁਪਿੰਦਰ ਜੀ, ਕਿਸ ਤਰ੍ਹਾਂ ਜਿਹੜਾ ਡਿਵੈਲਪਮੈਂਟ ਦੇ ਤੁਹਾਡੇ ਵਾਰਡ ਦੇ ਵਿੱਚ ਉਦਘਾਟਨ ਹੋ ਰਹੀ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨ ਬਹੁਤ ਧੰਨਵਾਦੀ ਹਾਂ ਐਮ ਐਲ ਏ ਸਾਹਿਬ ਦੇ, ਕਿਉਂਕਿ ਇਹਨਾਂ ਨੇ ਮੈਨੂੰ ਇੱਕ ਨੰਬਰ ਵਾਰਡ ਤੋਂ ਟਿਕਟ ਦੇ ਕੇ ਜਿਤਾਇਆ ਵੀ ਇੱਥੋਂ ਵਾਰਡ ਵਾਸੀਆਂ ਦੀ ਦਾ ਪੂਰਾ ਆਸ਼ੀਰਵਾਦ ਰਿਹਾ। ਜਦੋਂ ਅਸੀਂ ਮੀਟਿੰਗ ਰੱਖੀ ਤੇ ਵਾਰਡ ਵਾਸੀਆਂ ਦੀ ਇਹ ਸੀ ਵੀ ਸੜਕ ਤਾਂ ਬਣ ਗਈ ਸੀ, ਵੀ ਇਹਦਾ ਜਿਹੜੀਆਂ ਨੇ ਨਾਲੀਆਂ ਬੰਦ ਕਰਾ ਕੇ ਤੁਸੀਂ ਪੈਪ ਪਾ ਦਿਓ ਜੀ, ਸੜਕ ਚੌੜੀ ਹੋ ਜਾਊ। ਐਮ ਐਲ ਏ ਸਾਹਿਬ ਨੇ ਪਹਿਲੀ ਹੀ ਮੀਟਿੰਗ ਦੇ ਵਿੱਚ ਪ੍ਰਧਾਨ ਜੀ ਨੂੰ ਕਿਹਾ ਵੀ ਤੁਸੀਂ ਇਹ ਕੰਮ ਕਰਨੇ ਨੇ।
ਹੂੰ
ਚਲੋ ਪ੍ਰਧਾਨ ਜੀ ਦਾ ਵੀ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਮੀਟਿੰਗ ਪਹਿਲੀ ਦੇ ਵਿੱਚ ਇਹ ਬਜਟ ਪਾਸ ਹੋ ਗਏ। ਅੱਜ ਇਹਨਾਂ ਦਾ ਟਾਈਮ ਲੱਗਿਆ ਵੀ ਬਣਨੀਆਂ ਸ਼ੁਰੂ ਹੋ ਗਈਆਂ ਜੀ। ਬਣ ਕੇ ਜਦੋਂ ਸੜਕ ਚੌੜੀ ਹੋਊਗੀ, ਮੈਂ ਆਪਣੀ ਦਿਲੋਂ ਖੁਆਇਸ਼ ਆ ਮੇਰੀ, ਮੈਂ ਇਹਨਾਂ ਵਾਰਡ ਵਾਸੀਆਂ ਨੂੰ ਕਿਹਾ ਵੀ ਇੱਕ ਇੱਕ ਗਮਲਾ ਤੁਸੀਂ ਰੱਖਣਾ ਘਰ 'ਚ, ਇੱਕ ਇੱਕ ਮੈਂ ਲੈ ਕੇ ਦਊਂਗਾ, ਵੀ ਇਹ ਫੁੱਲਾਂ ਵਾਂਗ ਸਜਾਉਣੀ ਆ ਗਲੀ।
ਜੀ,
ਅਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਵਾਰਡ ਨੰਬਰ ਇੱਕ ਨੂੰ ਅਸੀਂ ਭਾਦਸੋਂ ਤੱਕ ਹੀ ਪਟਿਆਲੇ ਜ਼ਿਲ੍ਹੇ ਤੋਂ ਪੰਜਾਬ 'ਚ ਪਹਿਲੇ ਨੰਬਰ 'ਤੇ ਲਿਆਂਦਾ ਜਾਵੇ। ਇਹ ਮਾਨ ਸਾਹਿਬ ਦੇ ਆਸ਼ੀਰਵਾਦ ਨਾਲ ਹੀ ਹੋਣਾ।
ਠੀਕ ਹੈ,
ਧੰਨਵਾਦ।
ਧੰਨਵਾਦ ਜੀ, ਧੰਨਵਾਦ ਮਾਨ ਸਾਹਿਬ।
ਬਹੁਤ ਬਹੁਤ ਮਿਹਰਬਾਨੀ।
ਸੋ ਇਹ ਜਿਹੜਾ ਹੈਗਾ ਵਿਕਾਸ ਕਾਰਜਾਂ ਦੇ ਲਗਾਤਾਰ ਉਦਘਾਟਨ ਨੇ ਜਿਹੜੇ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਕਰ ਰਹੇ ਨੇ। ਤੁਸੀਂ ਦੇਖ ਰਹੇ ਰਹੋ D five channel Punjabi. ਮੈਨੂੰ ਗੁਰਤੇਜ ਸੋਈ ਨੂੰ ਦਿਓ ਇਜਾਜ਼ਤ।